ਪੈਸੇ ਜਮਾ ਕਰਾਤੇ ਏਜੰਟ ਨੂੰ?
ਪੈਸੇ ਤਾਂ ਹਾਂ, ਪੈਸੇ ਸਗੋਂ ਇਹ ਕੰਮ ਮੈਂ ਅੱਜ ਕਰਕੇ ਆ, ਜ਼ਰੂਰੀ ਸੀਗਾ ਜਿਹੜਾ।
ਅੱਛਾ।
ਉਹ ਜਿਹੜੀ ਰਜਿਸਟਰੀ ਮੈਂ ਲਿਆ ਕੇ ਦਿੱਤੀ ਸੀ ਕੱਲ ਤੈਨੂੰ, ਮੈਂ ਰਾਤ ਲੈ ਗਿਆ ਸਵੇਰੇ ਮੈਂ।
ਹਾਂਜੀ। ਤੇ ਪੈਸੇ ਮਿਲ ਗਏ ਸਾਨੂੰ ਸਾਰੇ?
ਉਹ ਮੈਂ ਆਪਣੇ ਫਰੈਂਡ ਨੂੰ ਦੇ ਕੇ ਨਾ ਕਿਸੇ ਸਰਕਲ ਦੇ ਵਿੱਚ ਮੁੰਡੇ ਦੇ, ਤੇ ਉਹਨਾਂ ਤੋਂ ਮੈਂ ਪੈਸੇ ਲੈ ਲਏ, ਵੀਹ ਕੁ ਲੱਖ ਰੁਪਏ ਲਿੱਤਾ ਸੀਗਾ।
ਹਾਂਜੀ। ਅੱਛਾ।
ਤੇ ਹੁਣ ਮੈਂ ਉਹਨੂੰ ਵੈਸੇ ਤਾਂ ਉਹਨੂੰ ਆਪਾਂ ਤਿੰਨ ਮਹੀਨੇ ਦਾ, ਮੈਂ ਤੂੰ ਕਿਹਾ ਸੀ ਨਾ ਮੈਨੂੰ ਤਿੰਨ ਮਹੀਨੇ ਤੱਕ ਆਪਾਂ ਛੁਡਾ ਲਾਂਗੇ, ਮੈਂ ਉਹਦੇ ਕੋਲ ਫਿਰ ਵੀ ਛੇ ਸੱਤ ਮਹੀਨੇ ਦਾ ਟਾਈਮ ਲੈ ਲਿਆ, ਮਤਲਬ ਦੋ ਤਿੰਨ ਮਹੀਨੇ ਦਾ ਵੱਧ ਹੀ ਟਾਈਮ ਲੈ ਲਿਆ ਵੀ ਕੱਲ੍ਹ ਨੂੰ ਆਪਣੇ ਨੂੰ ਕਵੇ ਨਾ ਅਗਲਾ।
ਹੂੰ।
ਤੇ ਹੁਣ ਅੱਜ ਨਾਲੇ ਆਪਣੀ ਫਲਾਈਟ ਅੱਜ ਰਾਤ ਨੂੰ, ਤੇ ਫਿਰ ਰੈਡੀ ਹੋ ਜੀ ਤੂੰ ਵੀ।
ਅੱਛਾ। ਹਾਂਜੀ, ਮੈਨੂੰ ਯਾਦ ਆ।
ਨਾਲੇ ਹਜੇ ਹੁਣ ਪਤਾ ਨਹੀਂ ਘਰੇ ਕਿੱਦਾਂ ਗੱਲ ਕਰਨੀ ਹੈ।
ਘਰੇ ਗੱਲ ਕੀ ਕਰਨੀ, ਉਹਨਾਂ ਨੂੰ ਪਤਾ ਹੀ ਹੈ ਕਿ ਅਸੀਂ ਜਾਣਾ ਵਾ।
ਉਹਨਾਂ ਨੂੰ ਤਾਂ ਪਤਾ ਨਾ ਜਾਣਾ ਜਾਂ ਕਿਤੇ ਘਰੇ ਘੁਰੇ ਉੱਧਰ ਗਏ ਫਿਰ ਬਹੁਤ ਵੱਡਾ ਪੰਗਾ ਪੈਣਾ। ਪਰ ਉੱਧਰ ਚਲ ਜੇ ਆਪਾਂ ਗਿਣਵੀਂ ਰੱਖੀ ਆ, ਆਪਾਂ ਕਿਹੜਾ ਕਿਸੇ ਤੋਂ ਦਿੱਤੀ ਆ ਨਾ,
ਕਿੱਧਰ? ਜਾਨੂੰ ਉਹਨਾਂ ਨੂੰ ਪਤਾ ਲੱਗਣਾ, ਉਦੋਂ ਤੱਕ ਅਸੀਂ ਚੱਲ ਜਾਣਾ ਇੱਥੋਂ।
ਤਾਂ ਫਿਰ ਵੀ ਦੇਖਣਾ ਪੈਣਾ ਘਰ ਪਾਗਲ। ਜਾਂ ਕੋਈ ਨਾ, ਬਾਕੀ ਦੇਖਦੇ ਆ। ਬਾਕੀ ਮੰਮੀ ਨੇ ਕਿੱਧਰ ਤੋਂ ਦੇਖੇ
ਹੋਣਗੇ ਇੱਥੇ ਕਿਤੇ, ਦੇਖੇ ਤਾਂ ਹੈ ਨਹੀਂ ਮੈਂ ਹਲੇ।
ਨਾ, ਮੰਮੀ ਟੱਕਰਦੀ ਆ ਨਾ ਉਹ ਦੂਜੇ ਦੋਨੇ ਭੈਣ ਭਰਾ ਟੱਕਰਦੇ ਆ। ਪਤਾ ਹੁਣ ਤਾਂ ਮੇਰੇ ਹੱਥ ਦੇਖਦੇ ਨਹੀਂ ਮੈਨੂੰ ਦੋਨੇ ਆ,
ਉਹ ਤਾਂ ਕਿਚਨ 'ਚ ਹੋਣੇ ਨੇ।
ਪਤਾ ਨਹੀਂ
ਬਾਕੀ ਅੱਜ ਕੱਲ ਤਾਂ ਵੈਸੇ ਬੜੇ ਆਪਸ 'ਚ ਬੋਲਦੇ ਚੱਲਦੇ ਨੇ।
ਕਿ ਮੰਮੀ ਨੂੰ ਬੁਲਾਉਂਦੇ ਚਲਾਉਂਦੇ ਆ, ਕਿਤੇ ਮੰਮੀ ਦੇ ਕੰਨ ਤੇ ਨਹੀਂ ਭਰਦੇ ਦੋਨੇ ਜਣਿਆਂ ਨੇ, ਪਤਾ ਤਾਂ ਨਹੀਂ ਲੱਗ ਗਿਆ।
ਹਾਂਜੀ। ਪਤਾ ਨਹੀਂ ਮੈਨੂੰ ਹਲੇ ਕੁਛ ਏਦਾਂ ਦਾ ਮੈਂ ਸੁਣਿਆ ਨਹੀਂ, ਕਿਉਂਕਿ ਕੱਲ ਪਰਸੋਂ ਵੀ ਬੈਠੇ ਸੀ ਇੱਧਰ, ਕਾਫੀ ਦੇਰ ਤੱਕ ਗੱਲਾਂ ਕਰਦੇ ਸੀਗੇ ਤਿੰਨੋਂ ਜਣੇ।
ਇਹ ਇੱਧਰ ਕਿੱਦਾਂ ਬਹਿਣ ਲੱਗ ਪਏ? ਮੰਮੀ ਤੇ ਉਹਨਾਂ ਨੂੰ ਇੱਕ ਸੈਕਿੰਡ ਇੱਥੇ ਬਹਿਣ ਦੇਵੇ।
ਪਤਾ ਨਹੀਂ ਮੰਮੀ ਨੂੰ ਕੀ ਆਇਆ, ਮੰਮੀ ਉਹਨਾਂ ਦੇ ਮਗਰ ਮਗਰ ਲੱਗੀ ਰਹਿੰਦੀ ਹੈ।
ਮੈਂ ਲੱਗਦਾ ਮੰਮੀ ਦੇ ਕੰਨ ਭਰ ਤੇ ਲਾ ਦੋਨਾਂ ਜਣਿਆਂ ਨੇ।
ਚਲੋ ਭਰੀ ਜਾਣ, ਸਾਨੂੰ ਕਿ ਅਸੀਂ ਤਾਂ ਚਲੀ ਜਾਣਾ ਵਾ।
ਉਹ ਫਿਰ ਵੀ ਪਾਗਲ ਹੈ, ਜੇ ਇਹਨਾਂ ਨੇ ਦੱਸਤਾ ਨਾ ਮੰਮੀ ਨੂੰ ਵੀ ਅਸੀਂ ਪੱਕੇ ਬਾਹਰ ਚੱਲੇ, ਫਿਰ ਅਸੀਂ ਆਪਾਂ ਪੈ ਜਾਣਾ ਸਾਰੀ ਗੱਲ ਦਾ।
ਫਿਰ ਅਸੀਂ ਮੰਮੀ ਨੂੰ ਕਹਿ ਦਾਂਗੇ ਨਾ, ਅਸੀਂ ਤੁਹਾਨੂੰ ਸੱਦ ਲਾਂਗੇ। ਹੁਣ ਅਸੀਂ ਸਾਰਿਆਂ ਨੂੰ ਥੋੜੀ ਸੱਦਣਾ ਵਾ।
ਹੁਣ ਮੰਮੀ ਨੇ ਥੋੜਾ ਸੁਣਨੀ ਹੈ ਗੱਲਾਂ, ਇਹ ਤਾਂ ਅਸੀਂ ਅਸੀਂ ਸਮਝ ਸਕਦੇ, ਅਸੀਂ ਬੁਲਾ ਲਾਂਗੇ, ਉਹਨਾਂ ਨੇ ਥੋੜੀ ਇਹ ਚੀਜ਼ਾਂ ਸਮਝਣੀਆਂ ਪਾਗਲ।
ਕੋਈ ਨੀ, ਆਪਾਂ ਡੈਡੀ ਨਾਲ ਗੱਲ ਕਰਾਂਗੇ, ਡੈਡੀ ਆਪੇ ਸਮਝਾ ਦੇਣਗੇ।
ਚਲੋ ਦੇਖਦੇ ਆਂ ਬਾਕੀ।
ਤੁਸੀਂ ਕਾਹਤੋਂ ਇੰਨਾ ਬੋਝ ਪਾਇਆ ਵਾ?
ਬਾਕੀ ਮੇਰੀ ਗੱਲ ਸੁਣ, ਹੁਣ ਉੱਧਰ ਦੇਖ ਪਹਿਲਾਂ ਕੀ ਕਰਦੀ ਜਾ ਕੇ ਉਹ ਵੀ। ਨਾਲੇ ਨਾਲੇ ਮੰਮੀ ਨੂੰ ਤੂੰ ਮਨਾ ਲਈ ਜਾਂ ਮੈਂ ਮਨਾ ਲੈਣਾ, ਇੱਕ ਕੰਮ ਆ ਆਪਾਂ ਦੋਨੋਂ ਦਾ।
ਤੁਸੀਂ ਬਣਾ ਲਓ ਮੰਮੀ ਨੂੰ, ਮੈਂ ਤੁਹਾਨੂੰ ਪਤਾ ਹੀ ਹੈ ਤੁਹਾਡੀ ਜ਼ਿਆਦਾ ਸੁਣਦੇ ਆ, ਮੇਰੀ ਕਿਤੇ ਸੁਣਨੀ ਉਹਨਾਂ ਨੇ।
ਚੱਲ ਤੇਰੇ ਨਾਲ ਵੀ ਪਿਆਰ ਕਰਦੇ ਹੀ ਆ, ਤੈਨੂੰ ਕੋਈ ਟੈਨਸ਼ਨ ਜੇ ਤੇਰਾ ਨਾਂ ਤੈਨੂੰ ਜ਼ਿਆਦਾ ਬੁਲਾਉਂਦੇ ਤਾਂ ਫੇਰ ਆ।
ਤੁਹਾਨੂੰ ਪਤਾ ਹੀ ਆ, ਮੇਰੇ ਤੋਂ ਫਿਰ ਇੰਨਾ ਹੁੰਦਾ ਨਹੀਂ।
ਚੱਲ ਕੋਈ ਨਾ, ਹੁਣ ਮੈਂ ਤੈਨੂੰ ਇੱਕ ਗੱਲ ਕਰਦਾ, ਪਹਿਲਾਂ ਦੇਖ ਕੇ ਆ ਛੋਟੀ ਕਿੱਥੇ ਆ, ਉਹ ਰਸੋਈ ਚ ਹੈਗੀ ਕਿ ਨਹੀਂ?
ਉਹ ਰਸੋਈ ਚ ਹੀ ਆ, ਮੈਂ ਹੁਣੇ ਉਧਰੋਂ ਹੀ ਆਈ ਆ ਰੂਮ ਚ ਆਪਣੇ।
ਉਹਨਾਂ ਦਾ ਕੰਮ ਦੇ ਕੰਮ ਕੁਮ ਕਰਦੀ ਹੈ ਕਿ ਜਾਂ ਮੰਮੀ ਨੂੰ ਲਾਈ ਰੱਖਦੀ ਹੈ, ਵੀ ਦੇਖ ਲੈਣਾ ਮੁੜ ਕੇ ਫਿਰ, ਨਹੀਂ ਤਾਂ ਆਪਾਂ ਕੰਮ ਵਾਲੇ ਲੱਗ ਜਾਵਾਂਗੇ।
ਕੰਮ ਤਾਂ ਉਹੀ ਕਰਦੇ ਨੇ, ਮੰਮੀ ਤਾਂ ਚਲੋ ਨਹੀਂ, ਮੰਮੀ ਨੂੰ ਨੀ ਕੰਮ ਕਰਨ ਦਿੰਦੇ, ਸਟਾਰਟਿੰਗ ਤੋਂ ਕੰਮ ਉਹੀ ਕਰਦੇ ਨੇ।
ਹੁਣ ਮੰਮੀ ਨੂੰ ਮਿਲਣਾ ਕਿ ਨਹੀਂ ਪਹਿਲਾਂ ਇਹ ਦੱਸ।
ਮੰਮੀ ਨੂੰ ਹੁਣ ਮਿਲ ਕੇ ਜਾਣਾ, ਦੱਸ ਕੇ ਜਾਣਾ ਆਪਾਂ।
ਚੱਲ ਫਿਰ ਮੈਂ ਤਾਂ ਰੈਡੀ ਹੋਇਆ, ਸ਼ੂਜ਼ ਹੀ ਪਾਣੇ ਇਕੱਲੇ। ਤੂੰ ਕੱਪੜੇ ਬਦਲਨੇ ਆ ਕਿ ਹੁਣ ਸੋਹਣੇ ਪਾਏ ਆ?
ਦੇਖਦੀ ਆ ਮੈਂ, ਪਾਏ ਤਾਂ ਵੈਸੇ ਹੁਣੇ ਹੀ ਆ, ਮੈਂ ਥੋੜੀ ਚੇਂਜ ਕਰ ਲਵਾਂ।
ਚੱਲ ਦੇਖ ਲੈ ਜਿੱਦਾਂ ਕਰਨੀ, ਮੈਂ ਤਾਂ ਇਕੱਲੇ ਸ਼ੂਜ਼ ਪਾਣੇ, ਮੈਂ ਤਾਂ ਕੁਛ ਨਹੀਂ ਪਾਣਾ। ਬੈਗ ਪੈਕ ਕਰ ਲਿਆ ਨਾ?
ਤੁਹਾਡੀ ਵੈਸੇ ਪੈਕਿੰਗ ਮੈਂ ਕਰਤੀ ਆ, ਇੱਕ ਵਾਰੀ ਤੁਸੀਂ ਦੇਖ ਲਓ ਕੁਛ ਰਹਿੰਦਾ ਰੁੰਦਾ ਤਾਂ।
ਤਾਂ ਹਾਂ ਮੈਂ ਚੈੱਕ ਕਰ ਲੈਣਾ, ਕੋਈ ਨਾ। ਚੱਲ ਠੀਕ ਹੈ, ਮੈਂ ਦੇਖਦਾ ਉੱਧਰ ਜਾ ਕੇ ਨਾਲੇ।
ਚਲੋ ਠੀਕ ਆ, ਮੈਂ ਵੀ ਆਨੀ ਆ, ਮੈਂ ਵੀ ਜਾ ਕੇ ਦੇਖ ਲੈਣੀ ਆ ਵੀ ਕੀ ਪੈਕਿੰਗ ਬੁਕਿੰਗ ਹੋ ਗਈ ਆ ਕਿ ਨਹੀਂ।
ਕੀ ਕਰੀ ਜਾਂਦੇ ਹੋ?
ਕੁਛ ਨੀ, ਮੈਂ ਕਿਹਾ ਤੁਹਾਨੂੰ ਆਵਾਜ਼ ਹੀ ਮਾਰਨ ਚੱਲੀ ਸੀ ਵੀ ਰੋਟੀ ਖਾ ਲੈਂਦੇ ਆ ਕੇ, ਬਣਾਉਣ ਲੱਗੀ ਸੀਗੀ।
ਨਹੀਂ, ਮੈਂ ਰੋਟੀ ਨਹੀਂ ਖਾਣੀ ਹੈਗੀ।
ਕਿਉਂ, ਕੀ ਹੋਇਆ?
ਉਹ ਤੁਹਾਨੂੰ ਪਤਾ ਨਹੀਂ ਸ਼ਾਇਦ ਸਾਡੀ ਫਲਾਈਟ ਆ ਥੋੜੀ ਦੇਰ ਤੱਕ।
ਕਿਉਂ, ਕਿੱਥੇ ਚੱਲੇ ਤੁਸੀਂ?
ਤੁਹਾਨੂੰ ਦੱਸਿਆ ਤਾਂ ਸੀਗਾ ਅਸੀਂ ਬਾਹਰ ਘੁੰਮਣ ਚੱਲੇ ਆ।
ਉਹ ਤੁਸੀਂ ਇਹ ਤੁਹਾਡੇ ਤੁਸੀਂ ਹੁਣ ਖੜੇ ਪੈਰ ਦੱਸਦੇ ਵੀ ਅੱਜ ਹੀ ਚੱਲੇ ਹੋ।
ਕਿਉਂ, ਇੰਨੇ ਦਿਨ ਤੋਂ ਤਾਂ ਪਤਾ ਵਾ, ਮੰਮੀ ਨੂੰ ਵੀ ਪਤਾ ਹੀ ਹੈ ਕਿੱਥੇ ਚੱਲੇ ਆ।
ਵੀ ਘੁੰਮਣ ਚੱਲੇ ਹੋ ਕਿ ਪੱਕੇ ਚੱਲੇ ਹੋ?
ਘੁੰਮਣ ਜਾਣਾ ਵਾ, ਦੱਸਿਆ ਤਾਂ ਹੈ ਮੰਮੀ ਨੂੰ।
ਪੱਕੇ ਚੱਲੇ ਹੋ, ਮੈਂ ਸੁਣਿਆ ਸੀਗਾ ਤੁਸੀਂ।
ਪੱਕੇ ਚੱਲੇ ਆ, ਫਿਰ ਕੀ ਹੋ ਗਿਆ?
ਯਾਰ ਮੰਮੀ ਨੂੰ ਤਾਂ ਮੰਮੀ ਕਹਿੰਦੇ ਨਹੀਂ ਜਾਣਾ, ਤੁਸੀਂ ਕਹਿੰਦੇ ਪੱਕੇ ਜਾਣਾ। ਮੰਮੀ ਨੂੰ ਤਾਂ ਦੱਸੋ ਤੁਸੀਂ ਸੱਚ ਕੀ ਆ।
ਕੋਈ ਨਹੀਂ, ਮੰਮੀ ਨਾਲ ਮੈਂ ਆਪੇ ਗੱਲ ਕਰ ਲੂੰਗੀ। ਮੈਂ ਪੁੱਛਣਾ ਸੀਗਾ ਤੁਸੀਂ ਵੈਸੇ ਕੀ ਬਣਾਇਆ ਵਾ?
ਮੈਂ ਰੋਟੀ ਬਣਾਉਣ ਲੱਗੀ ਸੀ, ਸਬਜ਼ੀ ਬਣਾਉਣ ਲੱਗੀ ਸੀ ਵੈਸੇ ਬਣਾ।
ਤੇ ਮੈਂ ਇਹ ਕਹਿਣਾ ਸੀਗਾ ਕਿ ਜੇ ਮੰਮੀ ਦਾ ਧਿਆਨ ਤੇ ਰੱਖਿਓ, ਕੰਮ ਕੁਮ ਕਰ ਲਿਆ ਕਰੋ, ਮੰਮੀ ਤੋਂ ਕੰਮ ਕੁਮ ਨਾ ਕਰਾਇਓ।
ਕੋਈ ਨਹੀਂ, ਵੈਸੇ ਕਿਹੜਾ ਮੰਮੀ ਤਾਂ ਮੈਂ ਕਰਾਨੀ ਆ, ਆਪੇ ਕਰਦੀ ਹੁੰਨੀ ਆ।
ਨਹੀਂ, ਮੈਂ ਕਿਹਾ ਫਿਰ ਵੀ ਮੈਂ ਇੱਕ ਵਾਰੀ ਕਹਿ ਜਾਂਦੀ ਆ ਕਿ ਉਹਨਾਂ ਤੋਂ ਕੰਮ ਕੁਮ ਹੁੰਦਾ ਨਹੀਂ ਹੈਗਾ।
ਕੋਈ ਨਹੀਂ, ਮੈਂ ਆਪੇ ਹੀ ਕੋਈ ਨਹੀਂ, ਮੈਂ ਧਿਆਨ ਰੱਖੂੰਗੀ ਉਹਨਾਂ ਦਾ ਆਪੇ।
ਬਾਕੀ ਮੈਂ ਫੋਨ ਫਾਨ ਆਪ ਹੀ ਕਰ ਲਿਆ ਕਰਨਾ ਟਾਈਮ ਨਾਲ ਹੀ।
ਠੀਕ ਆ, ਕੋਈ ਨਹੀਂ।
ਮੰਮੀ ਨੂੰ ਰੋਟੀ ਰੋਟੀ ਖਵਾ ਦੇ, ਜਦ ਤੱਕ ਮੈਂ ਆਪਣੀ ਪੈਕਿੰਗ ਬੁਕਿੰਗ ਦੇਖ ਲੈਂਦੀ ਆ।
ਚਲੋ ਕੋਈ ਨਹੀਂ, ਆ ਜਿਓ ਜਲਦੀ ਵੈਸੇ ਫਿਰ ਤੁਸੀਂ।
ਸਾਨੂੰ ਲਾ ਟਾਈਮ ਲੱਗ ਜਾਣਾ ਵਾ, ਮੈਂ ਆਪ ਹੀ ਕੋਈ ਨਹੀਂ ਫੋਨ ਤੇ ਇਨਫੋਰਮ ਕਰ ਦੂੰਗੀ ਜੇ ਅਸੀਂ ਆਉਣਾ ਹੋਇਆ ਜਦ। ਤਿੰਨ ਚਾਰ ਸਾਲ ਤੋਂ ਪਹਿਲਾਂ ਅਸੀਂ ਆਉਣਾ ਨਹੀਂਗਾ।
ਮੰਮੀ ਤਾਂ ਕਹਿੰਦੇ ਸੀ ਦੋ ਮਹੀਨੇ ਚ ਮੁੜੇ ਆਣਾ ਇਹਨਾਂ ਨੇ।
ਮੰਮੀ ਨੂੰ ਅਸੀਂ ਤਾਂ ਨਹੀਂ ਦੱਸਿਆ ਹਾਲੇ, ਫਿਰ ਉਹਨਾਂ ਨੇ ਜਾਣ ਨਹੀਂ ਦੇਣਾ ਸਾਨੂੰ। ਉਹਨਾਂ ਨੇ ਕਹਿਣਾ ਮੇਰਾ ਇੱਕ ਮੁੰਡਾ ਵਾ, ਮੈਂ ਕਿੱਦਾਂ ਜਾਣ ਦੇਵਾਂ।
ਤੁਸੀਂ ਤਿੰਨ ਸਾਲ ਵੀ ਕਹਿੰਦੇ ਹੋ, ਤੁਸੀਂ ਪੱਕੇ ਵੀ ਕਹਿੰਦੇ ਹੋ, ਮੰਮੀ ਨੂੰ ਕੁਝ ਵੀ ਨਹੀਂ ਪਤਾ ਇਹਦੇ ਬਾਰੇ।
ਜੇ ਤਿੰਨ ਸਾਲ ਬਾਅਦ ਸਾਨੂੰ ਪੀਆਰ ਅਸੀਂ ਹੋ ਗਿਆ ਉੱਥੇ, ਫਿਰ ਆਵਾਂਗੇ ਅਸੀਂ, ਅਦਰਵਾਈਜ਼ ਨਹੀਂ ਆਵਾਂਗੇ।
ਪਰ ਵੈਸੇ ਇੱਕ ਵਾਰ ਤੁਸੀਂ ਮੰਮੀ ਨਾਲ ਗੱਲ ਕਰਨੀ ਸੀ ਇਹਦੇ ਬਾਰੇ।
ਕੋਈ ਨਹੀਂ, ਮੰਮੀ ਨਾਲ ਅਸੀਂ ਹੁਣ ਜਾ ਕੇ ਗੱਲ ਕਰਾਂਗੇ ਉੱਥੇ ਪਹੁੰਚ ਕੇ।
ਚਲੋ ਕੋਈ ਨਹੀਂ, ਤੁਸੀਂ ਕਰ ਲਓ ਪੈਕਿੰਗ ਫਿਰ।
ਚਲੋ ਠੀਕ ਹੈ।
ਮੈਨੂੰ ਮੰਮੀ ਨੂੰ ਦੱਸਣਾ ਪੈਣਾ, ਇਹ ਤਾਂ ਕੁਝ ਹੋਰ ਕਹਿੰਦੇ ਆ, ਮੰਮੀ ਕੁਝ ਹੋਰ ਕਹਿੰਦੀ ਆ। ਮੈਂ ਮੰਮੀ ਨਾਲ ਹੀ ਇੱਕ ਵਾਰੀ ਗੱਲ ਕਰਦੀ ਆ ਜਾ ਕੇ। ਮੰਮੀ ਤੁਸੀਂ ਇੱਥੇ ਬੈਠੇ ਹੋ?
ਹੋਰ ਮੈਂ ਇੱਧਰ ਬੈਠੀ ਸੀਗੀ।
ਲੈ ਭਾਬੀ ਹੁਣੀ ਤਾਂ ਚੱਲੇ ਆ।
ਕਿੱਥੇ ਚੱਲੇ ਆ?
ਉਹ ਤਾਂ ਕਹਿੰਦੀ ਸਾਡੀ ਫਲਾਈਟ ਅੱਜ, ਅਸੀਂ ਚੱਲੇ ਆ। ਮੈਂ ਕਿਹਾ ਰੋਟੀ ਬਣਾ ਲਾ, ਕਹਿੰਦੀ ਅਸੀਂ ਕੋਈ ਰੋਟੀ ਨਹੀਂ ਖਾਣੀ, ਬਾਹਰ ਖਾ ਲਾਂਗੇ।
ਮੈਨੂੰ ਤਾਂ ਉਹਨੇ ਕਿਹਾ ਨੀ ਵੀ ਅੱਜ ਜਾਣਾ, ਦੱਸਿਆ ਨੀ ਅੱਜ ਵੀ ਅੱਜ ਦੀ ਫਲਾਈਟ ਆ।
ਲੈ ਉਹ ਕਹਿੰਦੇ ਅਸੀਂ ਅੱਜ ਚੱਲੇ। ਮੈਂ ਤਾਂ ਰੋਟੀ ਨੂੰ ਪੁੱਛਦੀ ਸੀ ਉਹਨਾਂ ਨੂੰ, ਉਹ ਕਹਿੰਦੇ ਸਾਡੇ ਲਈ ਨਾ ਕੋਈ ਰੋਟੀ ਰੋਟੀ ਨਾ ਬਣਾਇਓ।
ਚਲ ਕੋਈ ਨੀ, ਉਹਨਾਂ ਆ ਹੀ ਜਾਣਾ, ਛੇਤੀ ਆ ਜਾਣਾ ਕਹਿੰਦੇ ਸੀ।
ਛੇਤੀ ਕਿੱਥੇ, ਮੈਂ ਗੱਲ ਕੀਤੀ ਸੀ, ਮੈਂ ਕਦੋਂ ਦਾ ਕਹਿਣਾ ਜਲਦੀ ਆ ਜਿਓ, ਕਹਿੰਦੇ ਨਹੀਂ।
ਹਾਂ,
ਮੈਂ ਕਿਹਾ ਤੁਸੀਂ ਤਾਂ ਦੋ ਮਹੀਨੇ ਜਾਣਾ, ਕਹਿੰਦੇ ਨਹੀਂ ਅਸੀਂ ਤਾਂ ਤਿੰਨ ਸਾਲ ਬਾਅਦ ਵੀ ਪੀਆਰ ਮਿਲੂਗੀ ਤਾਂ ਆਣਾ, ਨਹੀਂ ਤਾਂ ਅਸੀਂ ਨਹੀਂ ਆਣਾ।
ਮੈਨੂੰ ਤਾਂ ਇੰਨਾ ਨੇ ਕਿਹਾ ਹੀ ਨਹੀਂ ਨਾ ਵੀ ਇੰਨੇ ਚਿਰ ਬਾਅਦ ਇਹ, ਮੈਂ ਤਾਂ ਡੈਡੀ ਨੂੰ ਦੱਸਦੀ ਮੈਂ।
ਦੇਖੋ ਮੈਨੂੰ ਕਹਿੰਦੇ ਆ, ਕਹਿੰਦੇ ਮੰਮੀ ਦਾ ਖਿਆਲ ਰੱਖਿਓ ਤੁਸੀਂ। ਮੈਂ ਕਿਹਾ ਉਹ ਤਾਂ ਅੱਗੇ ਵੀ ਰੱਖਦੇ ਆ, ਕੋਈ ਕੰਮ ਨਾ ਕਰਨ ਦੇ।
ਹੂੰ,
ਮੈਂ ਕਿਹਾ ਮੈਂ ਕਿਹੜਾ ਕਰਨ ਦਿੰਨੀ ਆ ਵੈਸੇ ਵੀ।
ਆਹੋ,
ਤੇ ਤਾਂ ਕਰਕੇ ਮੈਂ ਪੁੱਛਿਆ ਸੀ, ਕਹਿੰਦੇ ਅਸੀਂ ਨਹੀਂ ਆਣਾ ਹੈਗਾ ਜਲਦੀ, ਤੇ ਮੰਮੀ ਉੱਥੇ ਜਾ ਕੇ ਹੀ ਫੋਨ ਕਰਾਂਗੇ ਅਸੀਂ।
ਕਮਾਲ ਦੀ ਗੱਲ ਹੈ ਇਹਨਾਂ ਦੀ।
ਹੁਣ ਤੁਸੀਂ ਜਾਂ ਤਾਂ ਇੱਕ ਵਾਰੀ ਪੁੱਛ ਲਓ, ਤੁਹਾਨੂੰ ਤਾਂ ਵੈਸੇ ਇਹਨੂੰ ਸੱਚ ਦੱਸਣਾ ਨਹੀਂ ਹੈਗਾ ਕੀ ਹੈਗਾ ਆ।
ਪੁੱਛਦੀ ਆ ਇਹਨਾਂ ਨੂੰ ਮੈਂ ਵੀ ਮੈਨੂੰ ਤੁਸੀਂ ਦੱਸਿਆ ਵੀ ਨਹੀਂ ਵੀ ਇੰਨੇ ਚਿਰ ਰਹਿਣਾ ਤੁਸੀਂ, ਤੇ ਮੈਨੂੰ ਕਿਹਾ ਵੀ ਥੋੜਾ ਦਿਨ ਘੁੰਮਣ ਫਿਰਨ ਜਾਣਾ ਸੀ, ਆ ਜਾਣਾ ਆ।
ਕੋਈ ਨੀ, ਤੁਸੀਂ ਪੁੱਛ ਕੇ ਦੇ ਲਓ, ਪਰ ਤੁਹਾਨੂੰ ਸੱਚ ਨਹੀਂ ਦੱਸਣਾ ਉਹਨਾਂ ਨੇ ਕਿਹੜਾ ਜਾਣ ਕੇ ਸ਼ਾਇਦ ਦੀਦੀ ਵੀ ਕਰਦੀ, ਉਹਨਾਂ ਨੇ ਏਦਾਂ ਹੀ ਕਹਿਣਾ ਆ।
ਆਹੋ, ਮੈਨੂੰ ਹੁਣ ਕੀ ਪਤਾ ਆ, ਮੈਨੂੰ ਹੁਣ ਮੇਰੇ ਨਾਲ ਕੋਈ ਸਲਾਹ ਨਹੀਂ ਕੀਤੀ।
ਮੈਂ ਕਾਸ਼ ਨੇ ਇੱਕ ਵਾਰੀ ਬੁਲਾਉਣ, ਤੁਸੀਂ ਮੇਰੇ ਸਾਹਮਣੇ ਪੁੱਛ ਲਓ ਜੇ ਝੂਠ ਹੋਇਆ ਤਾਂ।
ਕਾਸ਼,
ਹੁਣ ਤੂੰ ਮੈਂ ਨਾਮ ਲੈ ਕੇ ਬੋਲਿਆ ਕਰੂੰਗੀ?
ਤੇ ਉਹ ਤਾਂ ਵੈਸੇ ਮੰਮੀ ਨੇ ਆਵਾਜ਼ ਮਾਰੀ ਸੀ, ਮੈਂ ਵੈਸੇ
ਨਹੀਂ,
ਚੱਲ ਕੋਈ ਨੀ, ਫੇਰ ਕੀ ਹੋ
ਪੁੱਛ ਲਿਆ ਸੀ।
ਤੂੰ ਇਹਨੂੰ ਸੋਫੇ ਦੇ ਨਾਲ ਹੀ ਕਿਉਂ ਬਿਠਾਇਆ?
ਗਿਆ, ਫੇਰ ਕੀ ਹੋ ਗਿਆ, ਸੋਫੇ ਤੇ ਬੈਠੀ ਤਾਂ ਕੀ ਹੋ ਗਿਆ?
ਜਾਂ ਉਧਰ ਕੇ ਬੈਠ।
ਲੈ
ਲੈ ਕੇ ਇਹਨੂੰ ਨਹੀਂ ਬਿਠਾਉਣਾ ਹੈਗਾ ਅੰਦਰ।
ਕੋਈ ਗੱਲ ਨਹੀਂ, ਕੋਈ ਨਹੀਂ।
ਜਿਹੜਾ ਇਹਨੂੰ ਕਮਰੇ ਤਾਂ ਉੱਥੇ ਬੈਠੇ ਇੱਥੇ ਹੀ ਕਰਦੀ ਹੈ।
ਉਹ ਤੇ ਮੇਰੇ ਕੋਲ ਆਈ ਸੀਗੀ, ਮੈਂ ਓਦਾਂ ਹੀ।
ਕੀ ਕਹਿੰਦੀ ਤੁਹਾਨੂੰ ਇਹ?
ਉਹ ਤੇ ਮੈਨੂੰ ਪੁੱਛਦੀ ਆਂਦੀ ਵੀ ਇਹ ਕੋਈ ਕਾਸ਼ ਉਹ ਨਹੀਂ ਚੱਲੇ ਆ ਭਾਬੀ ਹੋਣੀ ਤੇ ਤੈਨੂੰ ਵੀ ਆ- ਇਹ ਤਾਂ ਕਹਿੰਦੇ ਅਸੀਂ ਜਾਣਾ ਆ।
ਆਹੋ ਯਾਰ, ਉਹ ਪਹਿਲਾਂ ਨਾ ਹਫਤਾ ਲੇਟ ਕਰਤਾ ਸੀ ਉਹਨਾਂ ਨੇ।
ਮੈਂ ਕਿਹਾ ਮੈਨੂੰ ਤੇ ਦੱਸਿਆ ਨਹੀਂ ਸਵੇਰ ਦਾ ਇਹਨਾਂ ਵੀ ਸ਼ਾਮ ਨੂੰ ਜਾਣਾ ਫਿਰ ਇਹਨਾਂ ਨੇ।
ਸ਼ਾਮ ਦੀ ਅੱਜ ਫਿਰ ਅਰਜੈਂਟ ਦੇ ਦਿੱਤੀ ਨਾ ਇਹਨਾਂ ਫਲੈਟ, ਉਹ ਕਹਿੰਦੇ ਨਹੀਂ ਤਾਂ ਫਲੈਟਾਂ ਬੰਦ ਹੋ ਜਾਣੀਆਂ ਵੀ, ਤਾਂ ਕਰਕੇ ਜਲਦੀ ਦੇ ਦਿੱਤੀ ਸਾਨੂੰ ਉਹਨਾਂ ਨੇ।
ਇਹ ਵੀ ਤੁਹਾਡਾ ਦੱਸਣ ਦਾ ਫਰਜ਼ ਬਣਦਾ ਸੀ ਨਾ ਮੈਨੂੰ ਵੀ।
ਮੈਂ ਤੁਹਾਡੇ ਕੋਲ ਹੀ ਆ ਰਿਹਾ ਸੀ, ਮੈਂ ਕਿਹੜਾ ਤਿਆਰ ਹੋਇਆ ਜੀ।
ਹੂੰ।
ਮੈਂ ਤਾਂ ਏਦਾਂ ਮਤਲਬ ਪੈਸੇ ਪੂਸੇ ਭਰ ਕੇ ਆਇਆ ਮੈਂ ਥੋੜਾ ਜਿਹਾ ਪਹਿਲਾਂ, ਮਤਲਬ ਹੁਣ ਮਤਲਬ ਉਹਨਾਂ ਨੇ ਕਿਹਾ ਵੀ ਕੋਈ ਨਾ ਤੁਹਾਡੀ ਸ਼ਾਮ ਤੱਕ ਫਲੈਟ ਆ ਮਤਲਬ।
ਹੂੰ ਪੈਸੇ ਕਿੱਥੋਂ ਆਏ ਫਿਰ?
ਬਸ ਫਿਰ ਪੈਸੇ ਮੰਮੀ ਤਿੰਨ ਚਾਰ ਲੱਖ ਰੁਪਏ ਤੁਸੀਂ ਮੈਨੂੰ ਕਰਤਾ ਸੀ ਜਿਹੜਾ ਮੈਂ ਤੁਹਾਡੇ ਕੋਲ ਕਿਹਾ ਸੀ ਮੈਨੂੰ ਦਿਓ, ਤਿੰਨ ਚਾਰ ਲੱਖ ਕਰਕੇ ਦੇ ਦਿਓ।
ਆਹੋ।
ਤੇ ਦੋ ਕੁ ਤਿੰਨ ਲੱਖ ਰੁਪਏ ਪਿੰਕੀ ਨੇ ਆਪਣੇ ਫਿਰ ਉੱਧਰੋਂ ਲੈ ਕੇ ਦਿੱਤਾ ਘਰੋਂ,
ਹੂੰ।
ਬਾਕੀ ਮੈਂ ਆਪਣੇ ਯਾਰ ਦੋਸਤਾਂ ਨੂੰ ਲੈ ਲਏ।
ਦੇਖ ਲਾ, ਇੰਨੇ ਪੈਸੇ ਕੀ ਕਰਨੇ? ਜਾਣਾ ਤੁਸੀਂ ਮਹੀਨਾ ਦਸ ਦਿਨ ਦੋ ਦਿਨ ਘੁੰਮਣ, ਦੋ ਮਹੀਨੇ, ਤੇ ਤੁਸੀਂ ਇੰਨੇ ਪੈਸੇ ਕਰਨੇ ਆ?
ਮੰਮੀ ਹੁਣ ਵੀਜ਼ੇ ਦੇ ਤਾਂ ਵੀਹ ਲੱਖ ਰੁਪਏ ਲੱਗਣਾ, ਉਹ ਭਾਵੇਂ ਆਪਾਂ ਵਰਕ ਵਾਸਤੇ ਜਾਈਏ ਭਾਵੇਂ ਘੁੰਮਣ ਫਿਰਨ ਵਾਸਤੇ ਜਾਈਏ।
ਮੰਮੀ, ਤੁਸੀਂ ਦੋ ਮਹੀਨੇ ਗੱਲ ਕਰਦੇ, ਪਿੰਕੀ ਨੇ ਮੇਰੇ ਨਾਲ ਗੱਲ ਹੀ ਕਿਹੜੀ ਗੱਲ ਕਰਦੇ ਤੁਸੀਂ? ਤਿੰਨ ਸਾਲ ਵਾਸਤੇ ਜਾਣ ਲੱਗੇ ਆ।
ਮੈਨੂੰ ਤੇ ਨਾ ਡੇਢ ਦੋ ਮਹੀਨੇ ਦੀ ਗੱਲ ਕੀਤੀ ਮੇਰੇ ਨਾਲ ਤੇ ਇਹਨਾਂ ਨੇ।
ਨਹੀਂ, ਭਾਬੀ ਨਾਲ ਮੇਰੀ ਗੱਲ ਹੋਈ ਸੀਗੀ।
ਜਾਣਾ ਮੈਂ ਜਾਣਾ, ਮੈਂ ਬਾਹਰ ਚੱਲਾਂ, ਮੈਂ ਤਿੰਨ ਸਾਲਾਂ ਵਾਸਤੇ ਚੱਲਾਂ, ਦੱਸੋ ਕੀ ਹੈ? ਤੂੰ ਜਾ, ਮੈਂ ਮੰਮੀ ਨਾਲ ਕਰ ਲੈਣਾ, ਜਾ ਤੂੰ।
ਦੇਖ ਲਓ, ਹਲੇ ਵੀ ਨਹੀਂ ਸੱਚ ਦੱਸਦੇ ਤੁਹਾਨੂੰ।
ਮੰਮੀ ਅਸੀਂ ਚੱਲੇ ਬਾਹਰ, ਮੈਂ ਤੁਹਾਨੂੰ ਸਿੱਧੀ ਗੱਲ ਦੱਸਾਂ ਹੁਣ।
ਹੂੰ।
ਮੈਂ ਜਾਣਾ ਤਿੰਨ ਸਾਲ ਵਾਸਤੇ, ਸਾਡਾ ਵੀਜ਼ਾ ਆ ਜੇ ਮਤਲਬ ਪਹਿਲਾਂ, ਤੇ ਅਸੀਂ ਉੱਧਰ ਕੰਮ ਕਰ।
ਨਹੀਂ, ਫਿਰ ਤੁਹਾਡਾ ਪਹਿਲਾਂ ਵੀ ਤੇ ਫਰਜ਼ ਬਣਦਾ ਨਾ। ਮੈਂ ਤੇਰੇ ਪਿਓ ਨਾਲ ਗੱਲ ਕੀਤੀ, ਨਾ ਲੈਣਾ ਨਾ ਕੋਈ ਦੇਣਾ। ਮੈਂ ਤਾਂ ਮੁੰਡੇ ਨੂੰ ਵੀ ਉਹਨੂੰ ਦੱਸਿਆ, ਦੂਜੇ ਨੂੰ ਵੀ।
ਨਹੀਂ ਮੰਮੀ, ਮੈਂ ਤਾਂ ਜਾਣਾ ਹੁਣ, ਭਾਵੇਂ ਤੁਸੀਂ ਜੋ ਮਰਜ਼ੀ ਕਹੀ ਜਾਓ, ਮੇਰੇ ਪੇਪਰ ਆ ਗਏ, ਹੁਣ ਨਹੀਂ ਮੈਂ ਪਿੱਛੇ ਹਟਣਾ। ਹੁਣ ਤਾਂ ਮੈਂ ਕੋਈ ਨਾ, ਉਹ ਹੈਗੇ ਆ ਦੋਨੇ ਭੈਣ ਭਰਾ, ਉਹ ਆ ਵੀ ਆਪਣੇ, ਉਹ ਕਿਹੜਾ ਬਾਹਰ ਦੇ ਆ, ਤੁਹਾਨੂੰ ਸਾਂਭਣਗੇ ਕੋਈ ਨਾ।
ਤੇ ਫਿਰ ਮੈਨੂੰ ਕਿਹੜੀ ਜ਼ਿੰਮੇਵਾਰੀ ਘਰ ਛੱਡ ਕੇ ਜਾਣਾ ਦੱਸੋ? ਹੈਗਾ ਦਾ ਤੇ ਮਤਲਬ ਨਹੀਂ ਆ। ਮੇਰੀ ਸੁਣ ਗੱਲ, ਅੱਗੇ ਮੈਂ ਹੁਣ ਤੁਹਾਡੇ ਕਰਕੇ ਮੈਂ ਉਹ- ਉਹਨਾਂ ਉਹਨਾਂ ਨੂੰ ਵਿਗਾੜ ਪਾਇਆ, ਉਹਨਾਂ ਨੂੰ ਮੈਂ ਚੰਗਾ ਨਹੀਂ ਸਮਝਦੀ। ਹੁਣ ਮੈਨੂੰ ਅਗਲੇ ਮਗਰੋਂ ਸਾਂਭਣਗੇ? ਦੱਸੋ ਮੈਨੂੰ ਪਹਿਲਾਂ।
ਮੰਮੀ ਉਹਦੇ ਨਾਲ ਅਸੀਂ ਕੀ ਵਿਗਾੜਿਆ? ਉਹਨਾਂ ਖਵਾਇਆ ਹੀ ਆ ਉਹਨਾਂ ਨੂੰ, ਕੀ ਅਸੀਂ ਵਿਗਾੜਿਆ ਦੱਸੋ ਤੁਸੀਂ ਇਹਦਾ।
ਖਵਾਉਣ ਮੇਰੀ ਸੁਣ ਗੱਲ, ਕੱਲ ਨੂੰ ਕੋਈ ਮੈਨੂੰ ਕੋਈ ਢਿੱਲ ਮੱਠ ਹੋ ਗਈ ਤੇ ਮੈਨੂੰ ਕੌਣ ਦੇਖੂਗਾ? ਤੈਨੂੰ ਮੈਂ ਇੰਨੇ ਰੀਝਾਂ ਨਾਲ ਪਾਲਿਆ, ਤੈਨੂੰ ਮੈਂ ਕਿੰਨਾ ਤੇਰਾ ਮੈਂ ਕਰਦੀ ਰਹੀ ਆ, ਦੱਸ ਮੈਨੂੰ ਪਹਿਲਾਂ।
ਮੰਮੀ ਵੱਡਾ ਹੈਗਾ ਹੀ ਆ, ਦੇਖ ਲਿਓ ਕੋਈ ਨਾ।
ਵੱਡੇ ਨੂੰ ਤਾਂ ਮੈਂ ਵਿਚਾਰੇ ਨੂੰ ਉਦਾਂ ਨੀ ਚੰਗਾ ਸਮਝਦੀ, ਉਹਨਾਂ ਨੂੰ ਹਿੱਟ ਤੁਹਾਨੂੰ ਫਿੱਟ ਲਾਹਨਤ ਪਾਈ ਉਹਨਾਂ ਨੂੰ ਮੈਂ।
ਚੰਗਾ ਸਮਝਣ ਵਾਲੀ ਗੱਲ ਕੀ ਹੈ? ਕੋਈ ਨਾ, ਘਰ ਦੇ ਬੰਦੇ ਮਾਪਿਆਂ ਨੂੰ ਸਾਂਭ ਲੈਂਦੇ ਹੁੰਦੇ, ਕੁਛ ਨਹੀਂ ਹੁੰਦਾ।
ਹਾਂ,
ਨਾਲੇ ਹੁਣ ਮੈਂ ਤੁਹਾਨੂੰ ਦੱਸ ਦੇਣਾ, ਮੇਰੇ ਪੱਕੇ ਪੇਪਰ ਆ ਗਏ, ਹੁਣ ਮੈਂ ਬਾਹਰ ਜਾਣਾ ਨਾਲੇ।
ਨਹੀਂ, ਤੇਰਾ ਮੈਂ ਇੰਨਾ ਕਰਦੀ ਰਹੀ ਤੇ ਮੈਨੂੰ ਉਹੀ ਗੱਲ ਹੋ ਗਈ ਨਾ, ਉਹ ਤੂੰ ਹੁਣ ਧੱਕਾ ਦੇ ਕੇ ਉਹਦੇ ਮੂਹਰੇ ਸੁੱਟ ਕੇ ਚੱਲਿਆ ਮੈਨੂੰ ਤੂੰ।
ਕੋਈ ਨਾ, ਵਿੱਚ ਵਿੱਚ ਵਿਚਾਲੇ ਆ ਜਾਇਆ ਕਰੂੰਗਾ, ਤੇ ਟੈਨਸ਼ਨ ਲਓ ਤੁਸੀਂ।
ਹਾਂ, ਵਿੱਚ ਵਿਚਾਲੇ ਆ ਜਾ ਕਰੂੰਗਾ ਮੈਨੂੰ।
ਹੁਣ ਤਾਂ ਮੈਂ ਜਾਣਾ, ਹੁਣ ਪਿੱਛੇ ਵੀ ਛੱਡਦਾ ਪੈਸੇ ਵੀ ਭਰਤੇ ਆ, ਵੀਹ ਲੱਖ ਵੀਹ ਲੱਖ ਉਹ ਭਰਿਆ, ਢਾਈ ਲੱਖ ਅੱਗੇ ਭਰਿਆ, ਬਾਈ ਤੇਈ ਲੱਖ ਰੁਪਏ ਲੱਗ ਗਿਆ। ਹੁਣ ਸਾਨੂੰ ਕਿਹੜਾ ਵਾਪਸੀ ਮਿਲਣੇ ਉਹ।
ਚਾਹੇ ਤਾਂ ਉਹਨੂੰ ਮੁੰਡੇ ਨੂੰ ਬੁਲਾ, ਉਹਨੂੰ ਵੱਡੇ ਨੂੰ, ਤੇ ਲਾਗੇ ਬਹਿ ਕੇ ਤੇ ਕਹਿ ਕੇ ਜਾ ਵੀ ਮੰਮੀ ਤੂੰ ਦੇਖਣਾ ਆ।
ਮੰਮੀ ਹੁਣ ਮੈਂ ਉਹਨਾਂ ਨਾਲ ਥੋੜੀ ਗੱਲਾਂ ਕਰੂੰਗਾ, ਤੁਸੀਂ ਵੀ ਨਹੀਂ ਹੋਈ।
ਤੇ ਕਿਹਦੇ ਨਾਲ ਕਰਨੀ ਆ ਫਿਰ?
ਮੈਂ ਨਹੀਂ ਉਹਨਾਂ ਨਾਲ ਗੱਲਾਂ ਕਰਨੀ, ਮੈਂ ਤੁਹਾਡੇ ਨਾਲ, ਤੁਹਾਨੂੰ ਮੇਨ ਮੰਨਦਾ, ਮੈਂ ਤੁਹਾਡੇ ਨਾਲ ਗੱਲ ਕਰਤੀ ਆ, ਹੁਣ ਮੈਂ ਕਿਸੇ ਹੋਰ ਨਾਲ ਗੱਲ ਨਹੀਂ ਕਰਨੀ।
ਹਾਂ, ਹੁਣ ਅਗਲੇ ਨੂੰ ਮੈਂ ਕਹੂੰਗਾ ਨੇ ਪਤਾ ਕੀ ਕਹਿਣਾ, ਸਾਰਾ ਕੁਝ ਉਹਦਾ ਕਦੀ ਸਾਨੂੰ ਕੀ ਦਿੰਦੀ ਸੀ ਕਿ ਸਾਨੂੰ ਤਾਂ ਸੋਨੇ ਨੂੰ ਬਿਸਤਰਾ ਵੀ ਨਹੀਂ ਦਿੰਦੀ ਚੱਜ ਦਾ।
ਕੋਈ ਨਾ, ਹਰ ਇੱਕ ਬੰਦੇ ਦਾ ਘਰ ਅਸੀਂ ਵੀ ਟਾਈਮ ਪਹਿਲਾਂ ਕੱਢਿਆ ਹੀ ਆ, ਹੁਣ ਹੀ ਬਣਾਇਆ ਸੀ।
ਹਾਂ, ਏਦਾਂ ਨਹੀਂ ਹੁੰਦੀ। ਉਹ ਵੀ ਤੇ ਨਾਲ ਹੀ ਤੁਹਾਡੇ ਮਿਹਨਤ ਕੀਤੀ, ਜਾਂ ਤੇਰੇ ਨਾਲ ਜ਼ਿਆਦਾ ਉਹਨਾਂ ਨੇ ਮਿਹਨਤ ਕੀਤੀ ਆ। ਮੈਂ ਫੇਰ ਵੀ ਉਹਨਾਂ ਦੀ ਕਦਰ ਨਹੀਂ ਪਾਈ, ਮੈਂ ਤੇਰੀ ਜ਼ਿਆਦਾ ਕਦਰ ਪਾਉਂਦੀ ਆ।
ਮੰਮੀ ਯਾਰ ਤੁਸੀਂ ਸਾਰੀਆਂ ਗੱਲਾਂ ਛੱਡੋ, ਹੁਣ ਮੇਰੇ ਨਾਲ ਫਾਲਤੂ ਨਾ ਗੱਲ ਕਰੋ। ਮੈਂ ਹੁਣ ਤੁਹਾਨੂੰ ਦੱਸਾਂ, ਮੈਂ ਬੈਗ ਪੈਕ ਕਰਨ ਚੱਲਾਂ ਤੇ ਮੇਰੀ ਫਲਾਈਟ ਆ, ਮੇਰਾ ਟਾਈਮ ਖਰਾਬ ਹੁੰਦਾ ਆ।
ਆਹੋ, ਤੇਰੀ ਮਰਜ਼ੀ ਆ, ਮੈਂ ਤਾਂ ਕੁਝ ਨਹੀਂ ਕਹਿ ਸਕਦੀ ਫਿਰ। ਹਾਂ, ਪਰ ਤੁਹਾਡਾ ਤਾਂ ਕੰਮ ਹੀ ਇਹੀ ਰਹਿਣਾ ਤੁਹਾਡਾ।
ਮੰਮੀ ਕੀ ਹੋਇਆ ਤੁਹਾਨੂੰ, ਤੁਸੀਂ ਰੋਂਦੇ ਹੋ?
ਰੋਣਾ ਕੀ ਹੈ, ਕਹਿੰਦਾ ਮੈਂ ਪਹਿਲਾਂ ਕਹਿੰਦਾ ਮੈਂ ਜਾਣਾ ਇਹ ਮਹੀਨੇ ਦੋ ਲਈ, ਹੁਣ ਕਹਿੰਦਾ ਮੈਂ ਤਿੰਨ ਸਾਲ ਲਈ ਜਾਣਾ ਆਂਦਾ ਉੱਥੇ।
ਚਲ ਤੁਸੀਂ ਰੋ ਨਾ, ਮੈਂ ਵੀਰੇ ਨੂੰ ਆਵਾਜ਼ ਮਾਰਦੀ ਆ।
ਦੱਸ ਹੁਣ ਪਹਿਲਾਂ। ਆਹੋ।
ਵੀਰੇ, ਵੀਰੇ
ਕੀ ਹੋ ਗਿਆ?
ਆ ਜਾ। ਮੰਮੀ ਪਤਾ ਨਹੀਂ ਰੋਈ ਜਾਂਦੇ ਆ।
ਮੰਮੀ, ਤੂੰ ਕਿਉਂ ਰੋਈ ਜਾਂਦੀ ਆ?
ਰੋਣਾ ਕੀ ਹੈ, ਫਿਰ ਪਹਿਲਾਂ ਮੈਨੂੰ ਕਹਿੰਦਾ ਮੈਂ ਜਾਣਾ, ਮੈਂ ਲਈ ਜਾਣਾ ਮੈਂ ਉੱਥੇ ਆਂਦਾ ਮੈਂ।
ਤੈਨੂੰ ਤਾਂ ਮੰਮੀ ਮੈਂ ਉਦੋਂ ਹੀ ਕਿਹਾ ਸੀਗਾ ਵੀ ਗੱਲ ਨਾ ਵੱਧਦੀ ਜਾ ਰਹੀ ਹੈ, ਤੂੰ ਗੱਲ ਤੇ ਗੌਰ ਨਹੀਂ ਕਰਦੀ।
ਮੈਨੂੰ ਕੀ ਪਤਾ ਸੀ, ਮੈਨੂੰ ਤਾਂ ਇਹੀ ਕਹਿੰਦਾ ਰਿਹਾ ਮੈਂ ਥੋੜੇ ਦਿਨ ਲਈ ਜਾਣਾ, ਥੋੜੇ ਦਿਨ ਲਈ। ਮੈਂ ਕਿਹਾ ਚਲ ਕੋਈ ਗੱਲ ਨਹੀਂ, ਚੱਲ ਜਾਓ, ਤੁਹਾਡੇ ਸਾਹਮਣੇ ਮੈਂ ਤੇ।
ਹੁਣ ਪਛਤਾਉਣ ਨਾਲ ਥੋੜੀ ਕੁਝ ਹੋਣਾ ਵਾ।
ਉਹ ਵੀ ਮੈਂ ਦੱਸਿਆ ਤਾਂ ਹੁਣ ਬੋਲਿਆ ਸੱਚ, ਨਹੀਂ ਤੇ ਇਹਨਾਂ ਨੂੰ ਉਹ ਵੀ ਨੀ ਦੱਸਣਾ ਸੀਗਾ ਇਹਨਾਂ ਨੇ।
ਆਹੋ
ਉਹ ਦੇਖਿਆ, ਉਹ ਮੈਨੂੰ ਦੱਸਿਆ ਮਨਪ੍ਰੀਤ ਨੇ, ਉਹ ਤਾਂ ਪੂਰਾ ਰੋਬ ਨਾਲ ਬੋਲਦੀ ਪਈ ਐ ਇਹਨੂੰ।
ਹਾਂ
ਪੁੱਤ ਵੇਖ, ਉਹਦੇ ਪਿੱਛੇ ਲੱਗ ਕੇ ਮੈਂ ਤੁਹਾਨੂੰ ਵੀ ਮੰਦਾ ਚੰਗਾ ਪੁੱਤ ਬੋਲਦੀ ਰਹੀ, ਵੇਖ ਕਿੰਨਾ ਕੁਛ ਕਰਦੀ ਰਹੀ ਆ।
ਸਾਨੂੰ ਤਾਂ ਮੰਮੀ ਚੱਲ ਕੋਈ ਗੱਲ ਨਹੀਂ ਹੈਗੀ।
ਆਹੋ,
ਮੈਂ ਤਾਂ ਹੁਣੇ ਹੀ ਬਸ ਅੱਜ ਕੰਮ- ਹੁਣੇ ਕੰਮ ਤੋਂ ਆਇਆ ਹੀ ਆ ਮੈਂ। ਇਹ ਤਾਂ ਮੈਨੂੰ ਇਹਨੇ ਆਵਾਜ਼ਾਂ ਮਾਰਨ ਲੱਗ ਗਈ ਵੀ ਆ ਜਾਓ, ਆ ਜਾਓ।
ਕੋਈ ਗੱਲ ਜੋ ਉਹਨਾਂ ਮੈਂ ਤੁਹਾਡਾ ਕੀਤਾ ਹੁੰਦਾ, ਤੁਸੀਂ ਮੇਰੀ ਵੀ ਇੱਜ਼ਤ ਕਰਦੇ ਤੁਸੀਂ ਮੇਰੀ।
ਨਹੀਂ ਮੰਮੀ, ਅਸੀਂ ਤਾਂ ਤੇਰੀ ਹਮੇਸ਼ਾ ਹੀ ਤੈਨੂੰ ਕੋਈ ਮਾੜਾ ਚੰਗਾ ਬੋਲਿਆ ਹੀ ਨਹੀਂ।
ਆਹੋ,
ਤੇਰੀ ਇੱਕੋ ਵਾਰੀ ਕਹਿਣ ਤੇ ਅਸੀਂ ਗੱਲ ਮੰਨ ਲਈ ਦੀ ਆ। ਪਰ ਇਹ ਆ ਵੀ ਸਾਨੂੰ ਦੁੱਖ ਤਾਂ ਜ਼ਰੂਰ ਲੱਗਦਾ ਜਦੋਂ ਤੁਸੀਂ ਦੂਜੇ ਨੂੰ ਚੰਗਾ ਕਹਿਣਾ, ਸਾਨੂੰ ਮਾੜਾ ਕਹਿਣਾ।
ਮੈਨੂੰ ਹੁਣ ਕੀ ਪਤਾ ਇਹਨਾਂ ਨੇ ਮੇਰੇ ਨਾਲ ਇੰਨੇ ਏਦਾਂ ਕਰਨੀ ਸੀਗੀ। ਮੈਂ ਤਾਂ ਤੁਹਾਡੇ ਨਾਲ ਫਰਕ ਹੀ ਕਰਦੀ ਰਹੀ ਅੱਜ ਤੱਕ, ਮੈਂ ਕਦੀ ਤੁਹਾਨੂੰ ਕਿਹਾ ਹੀ ਨਹੀਂ ਵੀ ਏਦਾਂ ਚੰਗੇ ਆ ਚੰਗੇ ਤੁਸੀਂ, ਮੈਨੂੰ ਕੀ ਪਤਾ ਸੀਗਾ।
ਕੋਈ ਗੱਲ ਨਹੀਂ। ਨਹੀਂ ਨਹੀਂ ਮੰਮੀ, ਆਪਾਂ ਤੇ ਵੈਸੇ ਤਾਂ ਮੈਂ ਉਹਨੂੰ ਸਮਝਾ ਹੀ ਸਕਦਾ ਵਾਂ, ਜੇ ਤੂੰ ਕਹੇਂਗੀ ਤਾਂ ਮੈਂ ਉਹਨੂੰ ਇੱਕ ਵਾਰੀ ਸਮਝਾ ਕੇ ਦੇਖ।
ਉਹਨਾਂ ਦੇ ਪਿੱਛੇ ਲੱਗੀ ਰਹੀ ਮੈਂ, ਨਿਆਣਿਆਂ ਦੇ ਲੱਗੀ ਰਹੀ ਆ, ਆ ਵਹੁਟੀ ਦੇ ਪਿੱਛੇ ਵੀ ਲੱਗੀ ਰਹੀ ਮੈਂ, ਮੰਮੀ ਉਹ ਏਦਾਂ ਦੇ, ਮੰਮੀ ਕੁੜੀ ਦੀਦੀ ਏਦਾਂ ਦੀ ਏਦਾਂ ਏਦਾਂ, ਮੈਂ ਉਹਨੂੰ ਇਹਨੂੰ ਮੰਦਾ ਚੰਗਾ ਬੋਲਦੀ ਰਹੀ ਉਹਦੇ ਪਿੱਛੇ ਵੀ ਲੱਗ ਕੇ।
ਉਹ ਨੀ ਵੀਰੇ ਸਮਝ ਸਕਦੇ ਹੈਗੇ, ਉਹ ਹੁਣ ਜਾਣਾ ਹੀ ਆ ਉਹਨਾਂ ਨੇ।
ਮੈਨੂੰ ਕੀ ਪਤਾ ਸੀਗਾ।
ਚਲੋ ਕੋਈ ਗੱਲ ਨਹੀਂ ਹੈਗੀ, ਜੇ ਤੁਸੀਂ ਕਹਿੰਦੇ ਹੋ ਤਾਂ ਮੈਂ ਇੱਕ ਵਾਰੀ ਉਹਨੂੰ ਕਹਿ ਕੇ ਦੇਖ ਲੈਂਦਾ ਵਾਂ।
ਆਹੋ,
ਬਾਕੀ ਗੱਲ ਕਰ ਲਓ, ਪਰ ਕੋਈ ਫਾਇਦਾ ਨਹੀਂ ਹੋਣਾ ਗੱਲ ਕੀਤਾ, ਪਰ ਤੁਸੀਂ ਕਰ ਲਓ ਇੱਕ ਵਾਰੀ, ਕੋਈ ਨੀ।
ਹਾਂ, ਉਹਨੇ ਮੰਨਣੀ ਨੀ ਪੁੱਤ, ਉਹਨੇ ਮਰਜ਼ੀ ਹੁਣ ਆਪਣੀ ਕਰਨੀ ਹੁਣ ਦੋਨਾਂ ਜਾਣੇ ਨੇ, ਸਾਡੀ ਕਿੱਥੇ, ਮੇਰੀ ਤੇ ਮੰਨੇ ਨੀ, ਤੇਰੀ ਮੰਨ ਲੈਣਗੇ।
ਮੈਂ ਵੀ ਕੀਤੀ ਸੀ, ਮੈਂ ਪਰ ਦੱਸਿਆ, ਮੈਂ ਕਿਹਾ ਏਦਾਂ ਦਾ, ਮੰਮੀ ਕਹਿੰਦੇ ਦੋ ਮਹੀਨੇ, ਮੈਂ ਕਿਹਾ ਨਹੀਂ ਤਿੰਨ ਸਾਲ ਦੀ ਗੱਲ ਕਰੀ, ਤਿੰਨ ਸਾਲ ਚ ਪੀਆਰ ਮਿਲ ਗਈ ਤਾਂ ਅਸੀਂ ਵਾਪਸ ਆਵਾਂਗੇ, ਨਹੀਂ ਤਾਂ ਅਸੀਂ ਨਹੀਂ ਆਣਾ।
ਹੋਰ ਤਿੰਨ ਚਾਰ ਘੰਟੇ ਨੂੰ ਜੇ ਕਹਿੰਦੇ ਉਹ ਚੱਲ ਜਾਣਾ ਵਾ ਤੇ ਫਿਰ ਉਹਨਾਂ ਗੱਲ ਤਾਂ ਕੀ ਕਰੀਏ ਹੁਣ ਗੱਲ ਉਹਦੇ ਨਾਲ, ਤੁਸੀਂ ਦੱਸੋ।
ਹਾਂ ਹਾਂ
ਦੇਖ ਲੈ ਇੱਕ ਵਾਰੀ ਬੁਲਾ ਕੇ ਤੇ ਤੇਰੀ ਮੰਨਦਾ ਤੇ।
ਮੰਮੀ, ਜੇ ਉਹਨੇ ਤੁਹਾਡੀ ਨਹੀਂ ਮੰਨੀ, ਉਹਨੇ ਮੇਰੀ, ਤੁਸੀਂ ਮੇਰੀ ਉਮਰ ਜੇ ਮੇਰੀ ਵਧੀਆ ਉਹਦੇ ਅੱਗੇ ਬਣਾਈ ਹੁੰਦੀ ਰੈਪੂਟੇਸ਼ਨ ਤੇ ਤਾਂ ਹੀ ਸੀਗਾ।
ਦੇਖ ਲੈ ਪੁੱਛ ਕੇ, ਕਿ ਛੱਡੋ ਪਰੇ ਨਾ ਜਾਓ, ਇੱਥੇ ਕੰਮ ਖੋਲ ਲੈਣੇ ਦੋਨੇ ਭਰਾ ਅਸੀਂ ਰਲ ਕੇ ਕਰਦੇ ਆ।
ਤੇ ਮੰਮੀ, ਇਹਨੇ ਨਹੀਂ ਜਾਣਾ ਹੁੰਦਾ ਨਾ ਤੇ ਫਿਰ ਉਹਨੇ ਉਹਨੇ ਪਹਿਲਾਂ ਹੀ ਮੇਰੇ ਨਾਲ ਸਲਾਹ, ਜਿੱਦਣ ਉਹਨੇ ਪਹਿਲਾ ਕਦਮ ਚੁੱਕਿਆ ਸੀ ਨਾ ਬਾਹਰ ਜਾਣ ਦਾ, ਉਦੋਂ ਹੀ ਵੱਡੇ ਭਰਾ ਦੀ ਸਲਾਹ ਲੈਂਦਾ।
ਅਜੇ ਮੈਨੂੰ ਪਿਓ ਤੇਰਾ ਕਹਿੰਦਾ ਸੀਗਾ ਵੀ ਤੁਸੀਂ ਇਹਨੂੰ ਰਹਿਣ ਦੇ, ਨਾ ਜਾਣ ਦੇ। ਮੈਂ ਕਿਹਾ ਚੱਲ ਕੋਈ ਨੀ, ਘੁੰਮਣ ਜਾਣਾ ਘੁੰਮ ਲੈਣ ਦੇ, ਕਹਿੰਦਾ ਕੋਈ ਗੱਲ ਨੀ। ਮੈਂ ਕਿਹਾ ਚਲੋ ਫੇਰ
ਹਜੇ ਤਾਂ ਡੈਡੀ ਨਾਲ ਸਾਡੀ ਗੱਲ ਨਹੀਂ ਹੋਈ ਗਈ, ਜੇ ਉਹਨੂੰ ਪਤਾ ਲੱਗਾ ਵੀ ਇਹ ਕੰਮ ਹੋ ਗਿਆ ਵਾ, ਉਹ ਤੇ ਉੱਥੇ ਪੂਰਾ ਟੈਨਸ਼ਨ 'ਚ ਬਹਿ ਜਾਣਾ ਉਹਨੇ ਵੀ। ਕੀ ਕਰਨਾ ਹੁਣ, ਮੈਨੂੰ ਤਾਂ ਸਮਝੋ ਬਾਹਰ ਹੋਈ ਪਈ ਆ ਗੱਲ।
ਇੱਕ ਵਾਰੀ ਦੇਖ ਲੈ ਬਹਿ ਕੇ ਸਲਾਹ ਕਰਕੇ।
ਨਹੀਂ ਤਾਂ ਇੱਕ ਵਾਰੀ ਬੁਲਾ ਲਿਆ ਦੋਵਾਂ ਜਣਿਆਂ ਨੂੰ, ਫਿਰ ਗੱਲ ਖਤਮ ਕਰ ਦਿੰਦੇ ਹਾਂ।
ਆਹੋ, ਸਲਾਹ ਕਰ ਲਓ, ਜੇ ਮੰਨ ਕੇ ਤੇ ਵੇਖ ਲਓ ਤੁਸੀਂ।
ਜੇ ਨਹੀਂ ਜਾਂਦੇ ਤਾਂ ਫਿਰ ਗੱਲ ਆਪਾਂ ਦੇਖ ਲਾਂਗੇ ਫਿਰ ਹੋਰ।
ਆਹ ਵੀ ਚਲੋ ਇੱਥੇ ਕੰਮ ਕੁਮ ਖੋਲ ਲਓ ਘਰ ਰਲ ਮਿਲ ਕੇ।
ਚਲੋ ਮੈਂ ਇੱਕ ਵਾਰੀ ਬੁਲਾ ਕੇ ਲੈ ਆਨੀ ਆ, ਕੀ ਕਹਿੰਦੇ ਆ।
ਫਿਰ ਇੱਕ ਵਾਰੀ ਕਿਹਾ ਨਾ ਕੀ ਹੋਣ ਲੱਗਾ ਵਾ,
ਆਹੋ,
ਹਾਂ ਇਹ ਤਾਂ ਹੈ, ਚਲੋ ਕੋਈ ਨੀ, ਮੈਂ ਬੁਲਾ ਕੇ ਲੈ ਕੇ ਆਨੀ ਆ।
ਸਾਡਾ ਮੂਡ ਤਾਂ
ਬਸ ਜਿੱਥੋਂ ਤੱਕ ਮੈਨੂੰ ਉਮੀਦ ਹੈ
ਪਤਾ ਨਹੀਂ ਕਿੱਥੇ ਰਹਿ ਗਿਆ। ਆ ਜਾ ਮਨਪ੍ਰੀਤ, ਲੈ ਆਇਆ ਇਹਨਾਂ ਨੂੰ।
ਚਲ ਆਇਓ ਇੱਧਰ ਨੂੰ ਆ ਜਾਓ,
ਮਤਲਬ ਪੈਕਿੰਗਾਂ ਦੇ ਵਿੱਚ ਬਿਜੀ ਹੋਣੇ ਆ।
ਕਿੱਥੇ ਹੁਣ ਨਾ ਦੇ ਆਏ। ਹਾਂ,
ਚਲੋ ਆਇਓ।
ਇੱਥੇ ਕਿਤੇ ਬਹਿਣ ਲੱਗੀ, ਉੱਥੇ ਬੈਠ, ਇੱਥੇ ਮੈਂ ਬਹਿਣਾ।
ਚਲ ਇੱਧਰ ਬਹਿ ਜਾ ਕੁੜੀਏ।
ਬਹਿ ਤੂੰ ਇੱਧਰ ਪਿੰਕੀ।
ਕੀ ਹੋਇਆ ਤੁਸੀਂ ਬੁਲਾਇਆ ਹੁਣ ਫਿਰ?
ਬੁਲਾਣਾ ਕੀ ਹੈ ਵੀ ਉਹਨੂੰ ਵੀ ਕੁਛ ਦੱਸ ਕੇ ਜਾਓ ਨਾ।
ਯਾਰ ਜੇ ਤੈਨੂੰ ਲੱਗਦਾ ਸੀਗਾ ਤੂੰ ਇੰਨੇ ਪੈਸੇ ਲਾਣੇ ਸੀਗੇ ਤੇ ਆਪਾਂ ਕੋਈ ਇੱਥੇ ਕੰਮ ਖੋਲ ਲੈਂਦੇ, ਜ਼ਰੂਰੀ ਬਾਹਰ ਜਾਣਾ ਸੀ?
ਯਾਰ ਤੁਸੀਂ ਤਾਂ ਸਾਡੀ ਗੱਲ 'ਚ ਬੋਲੋ ਨਾ, ਠੀਕ ਹੈ ਨਾ? ਤੁਹਾਡੀ ਤਾਂ ਸਾਡੀ ਕੋਈ ਗੱਲ ਨਹੀਂ ਹੈਗੀ। ਮੇਰੀ ਮੰਮੀ ਨਾਲ ਗੱਲ ਸੀ, ਮੰਮੀ ਨਾਲ ਗੱਲ ਕਰ ਲਈ।
ਮੇਰੀ ਸੁਣ ਲਾ।
ਮੰਮੀ ਨੇ ਹੀ ਅੱਡ ਸਾਨੂੰ ਕਿਹਾ ਵਾ ਕਿ ਸਾਡੇ ਤੁਸੀਂ ਗੱਲ ਕਰੋ, ਨਹੀਂ ਤਾਂ ਅਸੀਂ ਤਾਂ ਬੋਲਦੇ ਹੀ ਨਹੀਂ ਹੈਗੇ ਇੰਨੀ ਗੱਲ ਦੇ ਵਿੱਚ।
ਮੰਮ
ਮੰਮੀ ਦੇਖ ਲੈ, ਤੂੰ ਸ਼ਾਇਦ ਦਿੱਤੀ ਤਾਂ ਅੱਜ ਮੇਰੇ ਮੂਹਰੇ ਬੋਲ ਰਿਹਾ, ਤੇਰੀ ਹਿੰਮਤ ਨਹੀਂ ਹੈਗੀ ਬੋਲਣ ਦੀ।
ਸ਼ਹਿਰ ਦਾ ਨਹੀਂ ਮਤਲਬ ਹੁੰਦਾ ਆਪ ਤੂੰ ਹੀ ਚੱਲ ਜਾਣਾ। ਹਾਂ, ਮੈਨੂੰ ਛੱਡ ਕੇ ਉਹਦੇ ਭਰੋਸੇ, ਉਹਦੇ ਤੇ ਵੀ ਮੈਂ ਮਾੜਾ ਮੋਟਾ ਉਹਨੇ ਵੀ ਤੇ ਮੇਰੀ ਦੇਖਭਾਲ ਕਰਨੀ, ਫਿਰ ਕੌਣ ਕਰੂਗਾ?
ਅਸੀਂ ਆਏ ਜਾਣਾ ਸੀ ਕਿਹੜਾ ਪੱਕੇ ਚੱਲੇ ਆ, ਆ ਜਾਂਗੇ ਜੇ ਥੋੜਾ ਟਾਈਮ ਲੱਗ ਗਿਆ ਤਾਂ।
ਹਾਂ, ਪੱਕੇ ਚੱਲੇ ਆ। ਅਗਲੇ ਮਗਰੋਂ ਧੱਕੇ ਦੇਣਗੇ, ਕਹਿਣਾ ਜਾ ਤੂੰ ਵੀ ਉਹਦੇ ਨਾਲ ਹੀ ਜਿੱਥੇ ਉਹ ਗਏ ਆ।
ਐਦਾਂ ਦੇ ਧੱਕੇ ਦੇਣਗੇ, ਘਰ ਸਾਡਾ ਹੀ ਹੈ, ਇਹ ਕਿਹੜਾ ਬਾਹਰ ਦਾ।
ਘਰ ਸਾਡਾ ਆ ਤੇ
ਘਰ ਤਾਂ ਹਜੇ ਤੱਕ ਕਿਸੇ ਦਾ ਵੀ ਨਹੀਂ ਬਣਿਆ ਮੰਮੀ।
ਘਰ ਤੇ ਕਿਸੇ ਦਾ ਵੀ ਨਹੀਂ ਪੁੱਤ, ਉਹ ਵੀ ਉਹਨਾਂ ਦੇ ਬਰਾਬਰ ਦੇ ਹੱਕਦਾਰ ਆ। ਅਸੀਂ ਕਹੀਏ ਨਾ ਕੱਲੇ ਨਹੀਂ, ਕੱਲੇ ਨਹੀਂ ਹੈਗੇ।
ਤੁਸੀਂ ਘਰ ਰਹੇ, ਹੁਣ ਵੀ ਅਸੀਂ ਇੱਥੇ ਜੇ ਕਿਰਾਏ ਤੇ ਰਹਿ ਰਹੇ ਆ, ਪਹਿਲਾਂ ਵੀ ਕਿਰਾਏ ਤੇ ਰਹਿ ਰਹੇ ਸੀ, ਅਜੇ ਤੱਕ ਘਰ ਬਣਿਆ ਹੀ ਨਹੀਂ।
ਠੀਕ ਆ,
ਕਦੋਂ?
ਜੇ ਹੁਣ ਘਰ ਤੁਹਾਡਾ ਘਰ ਪਿਓ ਬਣਾਉਣ ਡਿਆ ਨਾ, ਉਹਦਾ ਵੀ ਹੱਕ ਓਨਾ ਹੀ ਆ ਜਿੰਨਾ ਤੇਰਾ ਆ। ਪਰ ਮੈਂ
ਉਹ ਤਾਂ ਮਾਲਕ ਦੀ ਮਰਜ਼ੀ ਹੈ, ਜਦੋਂ ਘਰ ਦੇ ਵਿੱਚ ਜਾਣਾ ਉਦੋਂ ਜਾਣਾ।
ਠੀਕ, ਪਰ ਮੈਂ ਤੈਨੂੰ ਜ਼ਿਆਦਾ ਨਾਤਾ ਦਿੱਤਾ ਸੀ ਘਰ ਦੇ ਵਿੱਚ, ਤੈਨੂੰ ਤੇਰਾ ਜ਼ਿਆਦਾ ਰੱਖਿਆ ਸੀਗਾ।
ਹੁਣ ਵੀ
ਮੰਮੀ ਯਾਰ ਹੁਣ ਮੇਰੀ ਫਲੈਟ ਆ, ਮੈਂ ਸਮਾਨ ਬੁੱਕ ਕਰ ਲਿਆ ਤੇ ਮੇਰੀ ਗੱਡੀ ਆ ਰਹੀ ਆ, ਮੈਂ ਚੱਲਾਂ। ਮੇਰੇ ਤੋਂ ਫਾਲਤੂ ਗੱਲਾਂ ਟਾਈਮ ਨਹੀਂ ਹੈਗਾ, ਤੀਜੀ ਗੱਲ ਆ। ਪਿੰਕੀ ਕਰ ਲੈ ਬੈਗ ਪੈਕ, ਚਲੀਏ ਆਪਾਂ ਫਿਰ।
ਵੇਖ ਲਾ ਮੁੰਡਿਆ ਹੁਣ ਕੀ ਕਹਿੰਦਾ ਫਿਰ ਹੁਣ।
ਹਾਂਜੀ, ਜਾਣਾ ਹੀ ਆ।
ਜੇ ਪਿੰਕੀ ਇਹਨੂੰ ਨਹੀਂ ਤਾਂ ਤੈਨੂੰ ਤਾਂ ਸੋਚਣਾ ਚਾਹੀਦਾ ਸੀਗਾ ਘਰ ਬਾਰੇ।
ਚਲੋ ਫਿਰ ਚੱਲ ਗਿਆ।
ਵੀਰੇ, ਮੈਂ ਤਾਂ ਪਹਿਲਾਂ ਹੀ ਕਿਹਾ ਹੋਇਆ ਸੀਗਾ ਵਿਆਹ ਤੋਂ ਪਹਿਲੇ ਕਿ ਮੈਂ ਜਾਣਾ ਹੀ ਆ, ਮੇਰੀ ਗੱਲ ਕਲੀਅਰ ਹੀ ਹੋਈ ਸੀਗੀ।
ਇੱਕ ਵਾਰੀ ਫਿਰ ਵੀ ਘਰ ਗੱਲ ਕਰਨੀ ਤਾਂ ਜ਼ਰੂਰੀ ਸੀ।
ਮੰਮੀ ਦੇ ਕਹਿਣ ਤੇ ਪਾਸਵਰਡ ਅਸੀਂ ਬਣਾਇਆ ਆ, ਮੈਂ ਬਣਾ ਨਹੀਂ ਰਿਹਾ ਸੀਗਾ।
ਹੁਣ ਮੈਂ ਬਣਾਇਆ ਤੇ ਚੱਲ ਮੈਂ ਹੀ ਕਿਹਾ ਸੀ, ਮੈਂ ਕਹਿੰਦੇ ਸੀ ਮਹੀਨਾ ਦੋ ਮਹੀਨੇ ਘੁੰਮਣ ਜਾਣਾ ਸੈਰ ਵਾਸਤੇ, ਮੈਨੂੰ ਏਦਾਂ ਥੋੜਾ ਪਤਾ ਵੀ ਹੁਣ ਇਹ ਪੱਕੇ ਜਾਣਾ ਇਹਨਾਂ ਨੇ।
ਜੇ ਤੁਸੀਂ ਜਾਣਾ ਹੀ ਸੀਗਾ ਤੇ ਡੈਡੀ ਨੇ ਸਾਨੂੰ ਸਕੇਚਾ ਹੁਣ
ਤੇ ਮੰਮੀ, ਅਸੀਂ ਹਲੇ ਥੋੜੀ ਕਿਹਾ ਕਨਫਰਮ ਕਿ ਅਸੀਂ ਪੱਕੇ ਉੱਥੇ ਰਹਿ ਜਾਂਗੇ, ਸਾਡਾ ਤਿੰਨ ਸਾਲ ਦਾ ਵੀਜ਼ਾ, ਸਾਡਾ ਮਨ ਕਰੂਗਾ ਅਸੀਂ ਮੁੜ ਆਵਾਂਗੇ।
ਬਾਹਰ ਗਿਆ ਕਿਹੜਾ ਮੁੜਿਆ ਪਿੰਕੀ ਅਜੇ ਤੱਕ ਕੋਈ? ਇਹ ਤਾਂ ਕਹਿਣ ਦੀਆਂ ਕਹਿਣ ਦੀਆਂ ਗੱਲਾਂ ਹੁੰਦੀਆਂ, ਜਿਹੜਾ ਇੱਕ ਵਾਰੀ ਘਰੋਂ ਚੱਲ ਜਾਂਦਾ ਉਹ ਕਦੇ ਨਹੀਂ ਵਾਪਸ ਆਉਂਦਾ ਬਾਹਰ।
ਯਾਰ ਤੂੰ ਚੱਲ ਆਪਾਂ ਚੱਲ ਗਏ। ਨਹੀਂ ਨਾ ਨਾ ਆਪਾਂ ਨੂੰ ਕਹੀ ਜਾਣਾ ਨਾ ਜਾਓ ਨਾ ਜਾਓ ਨਾ ਜਾਓ।
ਕੋਈ ਨਹੀਂ, ਅਸੀਂ ਦੇਖਾਂਗੇ, ਸਾਡਾ ਮਨ ਹੋਊਗਾ ਅਸੀਂ ਆ ਜਾਵਾਂਗੇ, ਕੋਈ ਐਡੀ ਵੱਡੀ ਗੱਲ ਨਹੀਂ ਹੈਗੀ।
ਤੁਸੀਂ ਹੁਣ
ਤਾਂ ਬਾਈ ਤੀਹ ਲੱਖ ਰੁਪਏ ਲਾਇਆ ਮੈਂ ਤੇਰੇ ਮੁੜਨ ਵਾਸਤੇ ਲਾਇਆ, ਫਿਰ ਮੈਂ ਫਿਰ ਤੂੰ ਵੀ ਸੁਣੇਂਗੀ। ਰਹਿ ਨਹੀਂ ਦਿੰਦੇ ਜਾਣ ਨੂੰ ਫਿਰ ਜੇ ਬਾਹਲੀ ਗੱਲ ਤਾਂ ਕਹਿਣਾ ਗੁਣਾ ਕੁਛ ਨਹੀਂ, ਤੂੰ ਚੱਲ ਬੈਗ ਚੱਕ ਕੇ ਚੱਲ ਗਏ।
ਕਹਿਣ 'ਚ ਕੀ ਜਾਂਦਾ ਵਾ।
ਮੈਂ ਚੱਲਾਂ ਯਾਰ।
ਦੇਖ ਏਦਾਂ ਦੇ ਕੰਮ ਕਰਦੇ ਆ ਦੇਖ।
ਜਾਣਦੇ ਮੰਮੀ, ਹੁਣ ਉਹਨਾਂ ਨੂੰ ਪਤਾ ਕਿ ਉਹਨਾਂ ਦਾ ਇੱਥੇ ਕੋਈ ਵੀ ਨਹੀਂ ਹੈਗਾ।
ਇਹ ਨਹੀਂ ਸੁਣਦੇ ਕਿਸੇ ਦੀ। ਤੁਹਾਨੂੰ ਮੈਂ ਕਿਹਾ ਸੀ ਗੱਲ ਕਰਨ ਦਾ ਕੋਈ ਫਾਇਦਾ ਨਹੀਂ ਹੈਗਾ ਵੈਸੇ ਤੁਹਾਡਾ।
ਕੋਈ ਨਹੀਂ, ਫਿਰ ਮੰਮੀ ਜਾ ਲੈਂਦੇ, ਜਦੋਂ ਬਾਅਦ ਚ ਜਿੰਨਾ ਕੋ ਖਲਿੱਤੇ ਆ ਉਹਨਾਂ ਜਦੋਂ ਦੇਣੇ ਪੈਣਗੇ ਉਦੋਂ ਪਤਾ ਲੱਗੂਗਾ।
ਇਹ ਵੀ ਹੈ, ਪਰ ਇਹ ਵੀ
ਤੇ ਮੈਂ ਕਿੱਥੋਂ ਦੇਣੇ, ਇਹਨੇ ਮੈਨੂੰ ਦੇਣਾ, ਇਹਨੇ ਭੇਜਣਾ ਹੀ ਨਹੀਂ ਕੋਈ ਪੈਸਾ ਜਾ ਕੇ, ਤੇ ਕਿੱਥੋਂ ਦਊਂਗੀ ਮੈਂ?
ਕੋਈ ਨਹੀਂ ਮੰਮੀ, ਅਸੀਂ ਹੈਗੇ ਆ ਹਜੇ, ਕੋਈ ਗੱਲ
ਆਹੋ।
ਤੇ ਪੈਸੇ ਦਾ ਵੀ ਕਹੀ ਜਾਂਦਾ, ਕੁਛ ਨਹੀਂ ਪਤਾ ਲੱਗਦਾ ਕਿੱਥੋਂ ਲਏ ਕਿੱਥੋਂ ਨਹੀਂ ਲਏ ਇਹਨਾਂ ਨੇ।
ਹੂੰ, ਹੁਣ ਜਿਹਨਾਂ ਲੋਕਾਂ ਜੇ ਲਏ ਵੀ ਹੋਣਗੇ, ਕਿਹੜਾ ਦੱਸ ਕੇ ਚੱਲ ਜੇ ਕੋਈ ਮੰਗਣ ਘਰ ਆਜੂ ਤੇ ਮੈਂ ਉਹਨੂੰ ਕੀ ਕਹੂੰਗੀ, ਜਵਾਬ ਦਊਂਗੀ, ਦੱਸ ਮੈਨੂੰ ਪਹਿਲਾਂ।
ਚੱਲ ਕੋਈ ਗੱਲ ਨਹੀਂ ਮੰਮੀ, ਤੂੰ ਜਾਣਦੇ ਇਹਨਾਂ ਨੂੰ, ਦੇਖੀ ਜਾਊਗੀ ਜੋ ਹੋਊਗਾ ਜ਼ਿੰਦਗੀ 'ਚ, ਨਾਲ ਮਰਨ ਥੋੜੀ ਲੱਗੇ ਆ, ਕੋਈ ਗੱਲ ਨਹੀਂ।
ਪਰ ਨਹੀਂ ਏਦਾਂ ਪੁੱਤ ਕਰਦੇ ਨੀ, ਜਿਹਨੂੰ ਜ਼ਿਆਦਾ ਕਰਦੇ ਉਹ ਨਾ ਬੰਦਾ ਏਦਾਂ ਨਹੀਂ ਕਰਦਾ ਕੋਈ ਵੀ।
ਚਲੋ ਕੋਈ ਨੀ, ਤੁਸੀਂ ਟੈਨਸ਼ਨ ਲਓ, ਅਸੀਂ ਤੁਹਾਡੇ ਨਾਲ ਹੀ ਆ, ਕੋਈ ਨਹੀਂ।
ਆਹੋ,
ਮੰਮੀ ਇਹ ਦੁਨੀਆ ਵਾ, ਜਦੋਂ ਕਦੋਂ ਕੋਈ ਆਪਣਾ ਬਣ ਜਾਂਦਾ ਨਾ ਨਹੀਂ ਪਤਾ ਲੱਗਦਾ, ਤੇ ਆਪਣਾ ਪਰਾਇਆ ਹੋ ਜਾਂਦਾ ਤਾਂ ਵੀ ਨਹੀਂ ਪਤਾ ਲੱਗਦਾ। ਦੁਨੀਆ ਬਹੁਤ ਗੋਲ ਘੁੰਮਦੀ।
ਪਰ ਮੈਂ ਕਦੇ ਸੋਚਿਆ ਹੀ ਨਹੀਂ ਏਦਾਂ ਦੀ ਗੱਲ ਕੋਈ।
ਚੱਲ ਕੋਈ ਗੱਲ ਨਹੀਂ, ਜਦੋਂ ਕਿਸੇ ਦੇ ਘਰ ਪੈਂਦੀ ਆ ਨਾ ਉਹਨੂੰ ਹੀ ਪਤਾ ਲੱਗਦਾ, ਦੂਰੋਂ ਵੱਜਦੇ ਆ ਢੋਲ ਪਤਾ ਲੱਗਦਾ ਵੀ ਕਹਿੰਦਾ ਉਹ ਉੱਥੇ ਏਦਾਂ ਹੋ ਗਿਆ, ਉਹਨਾਂ ਦੇ ਘਰੇ ਮੁੰਡਾ ਛੱਡ ਕੇ ਚੱਲ ਗਿਆ, ਮਾਵਾਂ ਇਕੱਲੀਆਂ ਰਹਿ ਗਈਆਂ।
ਹਾਂ ਹਾਂ, ਉਹੀ ਤਾਂ ਗੱਲ ਆ।
ਕਈ ਵਾਰੀ ਆਪਣੇ ਨਹੀਂ ਖੜਦੇ ਜਿੱਥੇ ਬਗਾਨੇ ਖੜਦੇ। ਚੱਲ ਕੋਈ ਗੱਲ ਨਹੀਂ।
ਚਲੋ ਦੇਖਦੇ ਆ ਫਿਰ।
ਚੱਲ ਕੋਈ ਨੀ ਪੁੱਤ, ਦੇਖਦੇ ਆ ਚੱਲ।
ਕੋਈ ਨਹੀਂ, ਤੂੰ ਆਪਣੀ ਟੈਨਸ਼ਨ ਨਾ ਲੈ।
ਚਲ ਆ ਜਾ, ਮੰਮੀ ਨਾਲ ਮਿਲ ਜੀ ਲਾਸਟ ਵਾਰੀ।
ਲੈ ਹੁਣ ਤੁਰ ਪਏ ਤੁਸੀਂ?
ਮੰਮੀ ਚੱਲੇ ਅਸੀਂ ਯਾਰ।
ਚੱਲ ਜਾ ਜਾਓ ਪਰੇ ਜਾਓ, ਜਾਣਾ ਤੇ ਜਾਓ ਫਿਰ।
ਉਹ ਵੀ ਤੇਰਾ ਵੀਰੇ ਨੇ ਮਿਲ ਲਈ ਇੱਕ ਵਾਰੀ।
ਹਾਂ,
ਰਹਿਣ ਦੇ ਤੁਸੀਂ ਯਾਰ, ਮੰਮੀ ਦੇ ਨਹੀਂ ਬਣੇ, ਤੁਸੀਂ ਵੀਰੇ ਦੇ ਕਿੱਥੋਂ ਬਣ ਜਾਓਗੇ?
ਉਹੀ ਗੱਲ, ਜਿਹਨਾਂ ਆਪਣੇ ਨੂੰ ਪਾਲਿਆ ਤੇ ਇਹਨਾਂ ਮੇਰੇ ਬਣੇ ਨੀ, ਮੇਰੇ ਮਤਰੇਏ ਫੇਰ ਕੰਮ ਆਏ ਮੇਰੇ, ਦੇਖੀ ਤੂੰ।
ਚੱਲ ਚੱਲ
ਰਹਿਣ ਟੈਨਸ਼ਨ ਲਓ, ਰਹਿਣ ਦੋ, ਜਾਣ ਦੇ ਉਹਨਾਂ ਨੂੰ, ਕੋਈ ਨਹੀਂ, ਰਹਿਣ ਦੋ। ਹਾਂ,
ਏਦਾਂ ਦੇ ਦੇ ਨਿਕਲੇ ਆ।
ਚਲੋ ਕੋਈ ਗੱਲ ਨਹੀਂ।
ਕਿਉਂਕਿ ਯਾਰ ਮੇਰਾ ਦਿਲ ਨਹੀਂ ਕਰ ਰਿਹਾ ਆਪਣਾ ਘਰ ਛੱਡ ਕੇ ਜਾਣ ਨੂੰ।
ਕਿਉਂ?
ਮੇਰਾ ਕਿੱਥੇ ਦਿਲ ਲੱਗਣਾ ਪਰ ਹੁਣ।
ਯਾਰ ਹੁਣ ਦਿਲ ਦਿਲ ਨੂੰ ਛੱਡੋ, ਆਪਣੇ ਸੁਪਨੇ ਪੂਰੇ ਕਰੋ, ਹੁਣ ਇੰਨਾ ਪੈਸਾ ਲਾਇਆ ਵਾ।
ਚਲੋ।
ਚਲੋ।